ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਲੈ ਕੇ ਆਏ ਵੀਰੇ ਆਪਾਂ Scorpio, Shonki Farmer ਵਾਸਤੇ Scorpio। ਬਾਈਆਂ ਨੂੰ Scorpio ਬਾਰੇ ਤਾਂ ਤੁਹਾਨੂੰ ਬਾਕੀ ਪਤਾ ਹੀ ਹੈ ਸਾਰਿਆਂ ਨੂੰ ਹਨਾ।
ਹਾਂ ਜੀ।
ਸ਼ਾਨਦਾਰ ਗੱਡੀ ਹੈ ਮਹਿੰਦਰਾ ਵਾਲਿਆਂ ਦੀ, ਪੂਰੀ ਟੌਪ ਕਲਾਸ ਗੱਡੀ। ਇਹ ਗੱਡੀ ਵੀਰਾਂ ਨੇ ਬਾਈਆਂ ਨੇ ਵੇਚਣੀ ਹੈਗੀ, ਬਾਈ ਜੱਗੀ ਦੀ ਗੱਡੀ ਆ। ਹੋਰ ਬਾਈ ਜੱਗੀ?
ਵਧੀਆ ਜੀ ਵਧੀਆ, ਤੁਸੀਂ ਦੱਸੋ ਬਾਈ, ਹੋਰ ਠੀਕ ਠਾਕ ਜੀ?
ਤੇ ਕੀ ਗੱਲਬਾਤ ਆ ਬਾਈ, ਗੱਡੀ ਦੱਸ ਦੇ ਬਾਈ ਨੂੰ ਸਾਰਾ ਹਨਾ।
ਬਾਈ ਇਹ ਮਾਡਲ ਦੋ ਹਜ਼ਾਰ ਉੱਨੀ ਹੈ ਜੀ, ਨੰਬਰ ਇਹਦਾ ਪੰਜਾਬ ਦਾ ਜੀ, ਪੀ ਬੀ ਚੁਤਾਲੀ ਸੁਨਾਮ ਦਾ ਜੀ, ਸੁਨਾਮ ਸ਼ਹਿਰ ਦਾ। ਤੇ ਫੁੱਲ ਟਾਪ ਮਾਡਲ ਗੱਡੀ ਹੈ ਜੀ, ਐਸ ਇਲੈਵਨ ਦੇ ਵਿੱਚ ਇਹ। ਤੇ ਸਾਰੀ ਗੱਡੀ ਓਰੀਜਨਲ ਹੈ ਵੀਰੇ, ਆਪਾਂ ਫੁੱਲ ਗਾਰੰਟੀ ਦਿੰਦੇ ਜੀ ਇਹ ਚੀਜ਼ ਦੀ।
ਠੀਕ ਹੈ ਬਾਈ।
ਮੰਨ ਲਓ ਆ ਬੰਪਰ ਵੀ, ਅਗਲਾ ਬੰਪਰ ਤੇ ਪਿਛਲਾ ਬੰਪਰ ਵੀ ਨਾਲ ਦਾ ਗੱਡੀ ਦਾ, ਕੋਈ ਪੇਂਟ ਨਹੀਂ ਹੈਗੀ ਕਿਤੋਂ ਵੀ। ਸਾਰੀ ਦੀ ਸਾਰੀ ਗੱਡੀ ਸੀਲਡ ਆ, ਕੋਈ ਖੁੱਲੀ ਨਹੀਂ ਹੋਈ ਕਿਤੋਂ, ਸਾਰੀ ਦੀ ਸਾਰੀ ਓਰੀਜਨਲ ਆ ਜੀ। ਆਪਣੀ ਫੁੱਲ ਲਿਖ ਕੇ ਵੀ ਦੇ ਦਾਂਗੇ ਆਪਾਂ ਗਾਰੰਟੀ ਜੀ। ਤੇ ਨੰਬਰ ਇਹਦਾ ਆ ਗਿਆ ਸੁਨਾਮ ਦਾ ਜੀ, ਪੀ ਬੀ ਚੁਤਾਲੀ, ਪੱਕੇ ਨੰਬਰ ਦੀ ਗੱਡੀ ਆ ਬਾਈ।
ਠੀਕ ਹੈ।
ਕੋਈ ਨੰਬਰ ਲੱਗਿਆ ਹੋਵੇ ਤਾਂ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਜੀ। ਨਹੀਂ ਵਿੱਚ ਹਰਿਆਣੇ ਤੋਂ ਜਾਂ ਦਿੱਲੀ ਤੋਂ ਜਾਂ ਯੂਪੀ ਤੋਂ ਨੰਬਰ ਲੱਗ ਜਾਂਦਾ, ਓਰੀਜਨਲ ਪੰਜਾਬ ਨੰਬਰ ਗੱਡੀ ਹੈ ਜੀ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ?
ਤੇ ਟਾਇਰ ਬਾਈ ਇਹਦੇ ਅੱਸੀ ਕੁ ਪੈਸੇ ਨੇ ਜੀ, ਚਾਰੇ ਲਾਏ ਲੱਗੇ ਹੋਏ ਨੇ, ਪਲਾਟੀ ਦੇ ਲਾਏ ਨੇ, ਓਰੀਜਨਲ ਲਾਏ ਲੱਗੇ ਹੋਏ ਨੇ ਵਿੱਚੇ ਟਾਇਰ ਵਿੱਚੇ ਲਾਏ ਬਾਈ।
ਲਾਏ ਲੱਗੇ ਹੋਏ।
ਸਵਾ ਡੇਢ ਲੱਖ ਰੁਪਏ ਲੱਗਦਾ ਜੀ ਆਪਾਂ ਅੱਜ ਨਵੇਂ ਲਵਾਉਣ ਜਾਂਦੇ ਆ।
ਠੀਕ ਹੈ ਬਾਈ।
ਤੇ ਬਿੱਲ ਬੁੱਲ ਆਪਣੇ ਕੋਲੇ ਸਾਰਾ ਹੈਗਾ ਜੀ।
ਠੀਕ ਹੈ।
ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ ਬਾਈ, ਕੱਲਾ ਫਰੰਟ ਸ਼ੀਸ਼ਾ ਚੇਂਜ ਹੋਇਆ ਹੋਇਆ, ਉਹ ਵੀ ਕੋਈ ਵੱਡੀ ਚੀਜ਼ ਤੋਂ, ਟਰੱਕ ਤੋਂ ਕੋਈ ਰੋੜੀ ਰਾੜੀ ਵੱਜੀ ਹੁੰਦੀ ਹੈ ਨਾ, ਕੋਈ ਤਰੇੜ ਹੁੰਦੀ ਹੈ ਵਿੱਚ, ਤਾਂ ਚੇਂਜ ਹੋਇਆ ਹੋਇਆ।
ਠੀਕ ਹੈ ਬਾਈ।
ਬਾਕੀ ਸਾਰੀ ਓਰੀਜਨਲ ਆ ਗੱਡੀ। ਆਹ ਸਾਈਡਾਂ ਵਾਲੇ ਸ਼ੀਸ਼ੇ ਸ਼ੂਸ਼ੇ ਨਾਲ ਦੇ ਨੇ।
ਪਿੱਛੋਂ ਦਿਖਾ ਦੇ ਸਾਰੀ ਗੱਡੀ।
ਵਿੱਚੋਂ ਚੈੱਕ ਕਰਾ ਦੇ ਬਾਈ, ਵਿੱਚੋਂ ਡੈਸ਼ਬੋਰਡ ਵਗੈਰਾ ਪੂਰਾ ਐ, ਮਤਲਬ ਪੂਰੀ ਸਾਫ ਆ, ਸਮਾਈ ਵਾਲੀ ਗੱਡੀ ਆ ਬਾਈ ਹਨਾ। ਕੈਪਟਨ ਸੀਟਾਂ ਦੇ ਵਿੱਚ ਆ, ਪਿੱਛੇ ਸੀਟਾਂ ਚੈੱਕ ਕਰਾ ਦੀ। ਪੂਰੀ ਸਾਫ ਆ ਯਾਰ ਗੱਡੀ, ਜਿੱਥੇ ਮਰਜੀ ਬਾਈ ਬੰਦਾ ਚੈੱਕ ਕਰਾ ਲੇ, ਆਪਾਂ ਜ਼ਿੰਮੇਵਾਰੀ ਲਿਖ ਕੇ ਵੀ ਦੇ ਦਾਂਗੇ। ਕੈਪਟਨ ਸੀਟਾਂ ਦੇ ਵਿੱਚ ਆ, ਆਹ ਗੱਦੀ ਵਿਚਾਲੇ ਲਵਾਈ ਹੋਈ ਆ ਬਾਈ ਆਪਣੀ ਬਣਾ ਕੇ, ਵੀ ਕੋਈ ਜਵਾਕ ਬਹਿ ਜਾਂਦਾ ਜਾਂ ਕੋਈ ਬੰਦਾ ਬਾਹ ਜੇ ਕਈ ਵਾਰੀ ਤਾਂ ਬਿਠਾ ਲੈਂਦੇ ਆ ਹਨਾ।
ਠੀਕ ਹੈ।
ਹਾਂ, ਓਰੀਜਨਲ ਕੈਪਟਨ ਸੀਟਾਂ ਦੇ ਵਿੱਚ ਆ।
ਸਾਰੀ ਜੈਨੂਅਨ ਆ।
ਸਾਰੀ ਬਾਈ, ਸਾਰੀ ਆਪਾਂ ਗਾਰੰਟੀ ਲਿਖ ਕੇ ਦੇਣ ਨੂੰ ਤਿਆਰ ਆ ਜੀ। ਤੇ ਆ ਪਿੱਛੋਂ ਚੈੱਕ ਕਰਾ ਦੇ ਬਾਈ, ਐਸ ਇਲੈਵਨ ਆ ਜੀ ਇਹ।
ਐਸ ਇਲੈਵਨ ਆ ਵੀਰੇ।
ਹਾਂ ਜੀ ਹਾਂ, ਸਾਰੀ ਆ ਜੋ ਕਲਮ ਲੱਗੀ ਹੋਈ ਆ ਬਾਈ, ਇਹ ਓਰੀਜਨਲ ਬੰਪਰ ਬੰਪਰ ਤੇ ਲੱਗੀ ਹੋਈ ਆ। ਕੋਈ ਬੰਪਰ ਕਹਿ ਦੇ ਬੰਦਾ ਪੇਂਟ ਆ ਤਾਂ ਵੀ ਆਪਣੀ ਫੁੱਲ ਜ਼ਿੰਮੇਵਾਰੀ ਆ ਜੀ। ਆ ਇੰਨੀ ਕੁ ਕਲਮ ਜ਼ਰੂਰ ਲੱਗੀ ਹੋਈ ਆ, ਇਹ ਕਈ ਵਾਰੀ ਅੱਗੇ ਪਿੱਛੇ ਕਰਨ ਵੇਲੇ ਲੱਗ ਜਾਂਦੀ ਆ ਕੰਧ ਕੁੰਧ ਨਾਲ ਹਨਾ। ਤੇ ਟਾਇਰ ਟੂਰ ਚਾਰੇ ਬਾਈ, ਚਾਰੇ ਟਾਇਰਾਂ ਦੀ ਗੁੱਡੀ ਦਿਖਾ ਦੇ, ਬਰਾਬਰ ਆ, ਕੋਈ ਟਾਇਰ ਨਹੀਂ ਵੱਧ ਘੱਟ ਘਸਿਆ ਹੋਇਆ। ਜਿੰਨੇ ਮੂਹਰਲੇ ਟਾਇਰ ਚੱਲੇ ਹੋਏ ਨੇ ਉਨੇ ਮਗਰਲੇ ਚੱਲੇ ਹੋਣਗੇ ਜੀ। ਤੇ ਚੱਲੀ ਹੋਈ ਆ ਬਾਈ ਇਹ ਸਾਢੇ ਕੁ ਬਹੱਤਰ ਹਜ਼ਾਰ, ਬਹੱਤਰ ਹਜ਼ਾਰ ਪੰਜ ਸੌ ਚੱਲੀ ਹੋਈ ਆ। ਆਪਾਂ ਚੈੱਕ ਚੈੱਕ ਵੀ ਕਰਵਾ ਦਿੰਦੇ ਆ ਜੀ ਕੋਈ ਨਾ ਮੀਟਰ ਆਨ ਕਰਕੇ। ਬਹੱਤਰ ਹਜ਼ਾਰ ਪੰਜ ਸੌ ਅਠਾਨਵੇਂ ਚੱਲੀ ਹੋਈ ਹੈ ਜੀ।
ਤੇ ਬਾਕੀ ਬਾਈ ਪਿੱਛੋਂ ਆ ਜਾਓ, ਐਂਪ ਵੂਫਰ ਲੱਗਿਆ ਹੋਇਆ ਗੱਡੀ 'ਚ, ਇਹ ਆਪਾਂ ਨਾਲ ਹੀ ਦੇ ਦਾਂਗੇ ਹਨਾ ਜੀ। ਆ ਚੈੱਕ ਕਰਾ ਦੇ ਬਾਈ, ਵਧੀਆ ਪਾਇਨੀਅਰ ਕੰਪਨੀ ਦਾ ਵੂਫਰ ਲੱਗਿਆ ਹੋਇਆ ਜੀ ਹਨਾ।
ਇਹ ਵਿੱਚ ਹੈ ਵੀਰੇ।
ਹਾਂ ਜੀ ਹਾਂ, ਵਿੱਚੇ ਜੋ ਸਮਾਨ ਲੱਗਿਆ ਹੋਇਆ ਬਾਈ ਵਿੱਚੇ ਦੇਣਾ, ਆਪਾਂ ਕੁਝ ਨਹੀਂ ਲਾਉਣਾ ਜੀ। ਤੇ ਬਾਕੀ ਇੰਜਨ ਤੋਂ ਦਿਖਾ ਦੇ ਬਾਈ, ਸਾਰੀ ਗੱਡੀ ਮੰਨ ਲਓ ਸੀਲਡ ਆ, ਮੂਹਰੋਂ ਬੋਨਟ ਖੋਲ ਦਿੰਦਾ ਮੈਂ। ਸਾਰੀ ਬਾਈ ਸੀਲਡ ਆ ਗੱਡੀ ਆ, ਫੱਟੀ ਫੁੱਟੀ ਚੈੱਕ ਕਰਾ ਦੇ, ਕੋਈ ਬਾਈ ਕਹਦੇ ਪੇਂਟ ਆ ਜਾਂ ਖੁੱਲੀ ਹੋਈ ਆ ਫੱਟੀ ਕਿਤੋਂ ਵੀ ਹਨਾ, ਸਾਰੀ ਦੀ ਸਾਰੀ ਸੀਲਡ ਆ ਜੀ, ਕੋਈ ਲੀਕਿੰਗ ਨਹੀਂ ਹੈਗੀ ਇੰਜਨ ਦੇ ਵਿੱਚ ਬਾਈ ਕਿਤੋਂ ਵੀ। ਬਾਕੀ ਮਾਡਲ ਇੱਥੇ ਵੀ ਚੈੱਕ ਕਰਾ ਦੇ, ਓਰੀਜਨਲ ਐਸ ਇਲੈਵਨ ਆ ਜੀ, Scorpio S ਇਲੈਵਨ। ਬਾਕੀ ਆ ਬੋਰਨਟ ਤੇ ਬਾਈ ਇੱਥੋਂ ਚੈੱਕ ਕਰਾ ਦੇ, ਪੇਂਟ ਪੂੰਟ ਦਾ ਪਤਾ ਲੱਗ ਜਾਂਦਾ ਨਾ, ਕੋਈ ਬਾਈ ਕਹਦੇ ਪੇਂਟ ਆ ਤਾਂ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਜੀ। ਜੋ ਕੋਈ ਝਰੀਟ ਚੱਪਾ ਹਲਕਾ ਫੁਲਕਾ ਹੈਗਾ ਉਹ ਸਾਹਮਣੇ ਹੀ ਆ ਬਾਈ, ਊਂ ਪੇਂਟ ਨਹੀਂ ਕਰਵਾਈ ਹੋਈ ਕਿਤੋਂ ਵੀ। ਬਾਡੇ ਲਾ ਮੰਨ ਲਓ ਮਾਂਗਰੋ ਤੋਂ ਮੂਹਰੇ ਤੱਕ ਸਾਰੀ ਗੱਡੀ ਮੰਨ ਲਓ ਜੈਨੂਅਨ ਆ ਜੀ।
ਟੱਚ ਕਿੰਨੇ ਲਾ ਦੇ।
ਹਾਂ ਜੀ।
ਰੇਟ ਕੀ ਹੈ ਬਾਈ ਜੱਗੀ ਦਾ?
ਰੇਟ ਬਾਈ ਇਹਦੀ ਜੇ ਤਾਂ ਆਪਾਂ ਡਿਮਾਂਡ ਕਰੀਏ ਤਾਂ ਚੌਦਾਂ ਲੱਖ ਚਾਲੀ ਹਜ਼ਾਰ ਰੁਪਈਆ ਜੀ, ਬਾਕੀ ਕੋਈ ਨਹੀਂ ਚੌਦਾਂ ਲੱਖ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਆਪਾਂ, ਤੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦਾਂਗੇ ਬਾਈ।
ਠੀਕ ਹੈ ਬਾਈ। ਐਡਰੈਸ ਕੀ ਹੈ ਵੀਰੇ ਆਪਣਾ?
ਹਾਂ ਜੀ ਹਾਂ। ਪਿੰਡ ਆਪਣਾ ਹੈਗਾ ਜੀ ਕਲਾਰ ਖੁਰਦ, ਜ਼ਿਲ੍ਹਾ ਸੰਗਰੂਰ ਜੀ, ਤੇ ਤਹਿਸੀਲ ਪੈਂਦੀ ਹੈ ਆਪਾਂ ਨੂੰ ਸੁਨਾਮ ਸ਼ਹਿਰ ਪੈ ਜਾਂਦਾ ਜੀ ਲਵੇ।
ਠੀਕ ਠੀਕ ਹੈ।
ਤੇ ਆਪਣਾ ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਉਣੰਜਾ ਛਿਆਹਠ ਇੱਕ ਸੌ ਤਰਵੰਜਾ ਜੀ। ਦੁਬਾਰਾ ਫੇਰ ਬੋਲ ਦਿੰਦਾ ਬਾਈ ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਉਣੰਜਾ ਜੀ ਛਿਆਹਠ ਇੱਕ ਸੌ ਤਰਵੰਜਾ ਜੀ।
ਕਹਿੰਦਾ ਵਾ ਗੱਡੀ ਦੀ ਪੂਰੀ ਜ਼ਿੰਮੇਵਾਰੀ ਹੈ, ਕਿਸੇ ਨੇ ਲੈਣੀ ਚਲਾ ਚਲੂ ਕੇ ਚੈੱਕ ਕਰਕੇ ਪੂਰੀ ਹੈ ਨਾ, ਤਸੱਲੀ ਬਖਸ਼ ਚੀਜ਼ ਲੈਣੀ, ਕਿਸੇ ਨੇ ਘਰੇ ਰੱਖਣੀ ਗੱਡੀ ਸਾਰੀ ਜੈਨੂਅਨ ਹੈ।
ਫੁੱਲ ਬਾਈ ਪੂਰੀ ਜ਼ਿੰਮੇਵਾਰੀ ਹੈ ਜੀ। ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਸਾਰੀ ਦੀ ਸਾਰੀ ਬਾਈ, ਕੱਲਾ ਫਰੰਟ ਸ਼ੀਸ਼ਾ ਜੋ ਪਿਆ ਹੋਇਆ ਦੁਬਾਰਾ ਆਪਾਂ ਉਹ ਤੁਹਾਨੂੰ ਦੱਸਤਾ।
ਇੱਕ ਵਾਰੀ ਜੇ ਹੋਰ ਦਿਖਾ ਦੇ ਮੋਟਾ ਮੋਟਾ। ਹਾਂ, ਉਹ ਤੁਹਾਨੂੰ ਦੱਸਤਾ ਜੋ ਵੀ ਚੀਜ਼ ਹੈ ਨਾ, ਉਹ ਤਾਂ ਉਰੇ ਪਤਾ ਲੱਗ ਜੂਗੀ।
ਹਾਂ ਜੀ ਹਾਂ, ਹਾਂ ਜੀ ਹਾਂ, ਕੋਈ ਆਪਾਂ ਭਕਾਈ ਨਹੀਂ ਕਰਾਉਂਦੇ ਕਿਸੇ ਬੰਦੇ ਦੀ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਹਾਂ ਜੀ, ਹਾਂ ਜੀ ਹਾਂ, ਹਾਂ ਜੀ,
ਟਾਈਮ ਹਰੇਕ ਬੰਦੇ ਦਾ ਕੀਮਤੀ ਅੱਜ ਕੱਲ੍ਹ। ਬਾਕੀ ਜੇ ਥੋੜਾ ਜਾਂ ਤੋਂ ਸੌਫਟਵੇਅਰ ਰਹਿੰਦਾ ਹੈ ਉਹ ਤੱਕ ਵੀ ਕਰ
ਬਾਕੀ ਹਾਂ ਜੀ ਹਾਂ।
ਧੰਨਵਾਦ ਵੀਰੇ ਸਾਰੇ ਭਰਾਵਾਂ ਦਾ।